ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਦੀਪਕੀ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰਿ ਕੀਰਤਿ ਆਖੀਐ, ਕਰਤੇ ਕਾ ਹੋਇ ਬੀਚਾਰੋ। ਤੁਮ ਘਰ ਗਾਵੋ ਸੁਹੇਲਾ, ਸਿਵਰੋ ਸਿਰਜਣਹਾਰੋ। ਜੈ ਘਰਿ ਕੀਰਤਿ ਆਖੀਐ, ਕਰਤੇ ਕਾ ਹੋਇ ਵਿਚਾਰੋ। ਤਿਤ ਘਰ ਗਾਵੋ ਸੁਹੇਲਾ, ਸਿਵਰੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ, ਹਉ ਵਾਰੀ ਜਾਉ ਜਿਤ ਸੋਹਿਲੈ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਣ, ਦੇਖੈਗਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸਮਾਰ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵਹੁ ਤੇਲ। ਦੇਹ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ। ਸੱਦਣਹਾਰਾ ਸਿਮਰਿਐ, ਨਾਨਕ ਸੇ ਦੇਹ ਅਵੰਨ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ। ਸੱਦਣਹਾਰਾ ਸਿਮਰਿਐ, ਨਾਨਕ ਸੇ ਦੇਹ ਆਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 157 ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਹੁਣੇ ਆਪ ਜੀ ਨੇ ਇਸ ਸ਼ਬਦ ਦਾ ਸਿਰਲੇਖ ਸਰਵਣ ਕੀਤਾ ਹੈ, ਗਉੜੀ ਪੂਰਬੀ ਦੀਪਕੀ। ਗਉੜੀ ਦੀਆਂ ਦੋ ਕਿਸਮਾਂ ਦੇ ਵਿੱਚ ਸਤਿਗੁਰੂ ਜੀ ਸ਼ਬਦ ਗਾਉਣ ਦੀ ਹਦਾਇਤ ਕੀਤੀ ਹੈ।
ਮਹੱਲਾ ਪਹਿਲਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਹਨ। ਵੈਸੇ ਇਹ ਸ਼ਬਦ ਆਪਾਂ 16 ਸਾਹਿਬ ਦੀ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ। ਸਿਰਫ ਥੋੜ੍ਹਾ ਜਿਹਾ ਸਤਿਗੁਰੂ ਜੀ ਨੇ ਉਚਾਰਨ ਦੇ ਵਿੱਚ ਇਹਦੇ ਵਿੱਚ ਫਰਕ ਰੱਖਿਆ, ਪਰ ਅਰਥ ਇੱਕੋ ਹੀ ਹਨ। ਸਤਿਗੁਰੂ ਕਿਰਪਾ ਕਰ ਰਹੇ ਹਨ। ਸੰਖੇਪ ਰੂਪ ਦੇ ਵਿੱਚ ਮੰਗਲਾਚਰਨ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰਿ ਕੀਰਤਿ ਆਖੀਐ, ਕਰਤੇ ਕਾ ਹੋਇ ਵਿਚਾਰੋ, ਤਿਤ ਘਰ ਗਾਵੋ ਸੁਹੇਲਾ, ਸਿਵਰੋ ਸਿਰਜਣਹਾਰੋ। ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਹਨ, ਉੱਥੋਂ ਆਪਾਂ ਵਿਚਾਰ ਸ਼ੁਰੂ ਕਰਾਂਗੇ। ਸਭ ਕਹਿੰਦੇ, ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ। ਜਦੋਂ ਹਾਹੇ ਨੂੰ ਔਂਕੜ ਲੱਗਦਾ ਹੈ, ਉਦੋਂ ਮਤਲਬ ਸੰਬੋਧਨ ਕਰਦੇ ਆ। ਜਦੋਂ ਊੜੇ ਨੂੰ ਔਂਕੜ ਲੱਗ ਕੇ ਆਉਂਦਾ, ਉਹਦੇ ਆਪਣੇ ਵਾਸਤੇ ਹੈ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ। ਸੁਹੇਲਾ ਜਿਹੜਾ ਹੈ ਖੁਸ਼ੀ ਦਾ ਗੀਤ, ਕਿਉਂਕਿ ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਦੋਨੇ ਚੀਜ਼ਾਂ ਨੂੰ ਸਾਡੇ ਸਾਹਮਣੇ ਰੱਖਿਆ। ਗੱਲ ਮੌਤ ਦੀ ਵੀ ਕੀਤੀ ਹੈ, ਪਰ ਨਾਲ ਸਤਿਗੁਰੂ ਜੀ ਨੇ ਇੱਕ ਬੱਚੀ ਦੇ ਵਿਆਹ ਦੀ ਸ਼ਾਦੀ ਦੀ ਜੋ ਰਸਮਾਂ ਹੁੰਦੀਆਂ ਵਿਆਹ ਤੋਂ ਪਹਿਲਾਂ, ਉਹਦੀ ਵੀ ਉਦਾਹਰਨ ਦਿੰਦੇ। ਸਭ ਕਹਿੰਦੇ, ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ। ਕਿਉਂਕਿ ਜਦੋਂ ਵਿਆਹ ਸ਼ਾਦੀ ਹੁੰਦੀ ਆ ਤੇ ਉਸ ਵੇਲੇ ਅਲੱਗ-ਅਲੱਗ ਗੀਤ ਗਾਏ ਜਾਂਦੇ ਆ। ਹੁਣ ਤਾਂ ਉਹ ਚੀਜ਼ਾਂ ਅਲੋਪ ਹੋ ਗਈਆਂ ਨਾ, ਜਿਹਨਾਂ ਨੂੰ ਇੱਕ ਦੂਸਰੇ ਨੂੰ ਸਿੱਠਣੀਆਂ ਕਹਿੰਦੇ ਪੰਜਾਬ ਦੇ ਵਿੱਚ, ਅੱਜ ਵੀ ਕਰਦੇ ਆ। ਤੇ ਗੁਰੂ ਮਹਾਰਾਜ ਕਹਿੰਦੇ, ਭਾਈ ਸੋਹਲੇ ਗਾ ਰਹੇ ਹੋ ਤੁਸੀਂ ਤੇ ਗਾਓ ਰੱਬ ਦੇ। ਇਹ ਨਿਰਭਉ ਜਿਹੜਾ ਸ਼ਬਦ ਹੈ ਨਾ, ਇਹ ਪ੍ਰਮਾਤਮਾ ਦਾ ਸਿਫਾਤੀ ਨਾਮ ਹੈ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ, ਹਉ ਵਾਰੀ ਜਾਉ ਜਿਤ ਸੁਹੇਲੈ ਸਦਾ ਸੁਖ ਹੋਏ ਰਹਾਉ। ਇੱਥੇ ਇੱਕ ਫਰਕ ਹੈ, ਜੋ ਆਪਾਂ 16 ਸਾਹਿਬ ਪੜ੍ਹਦੇ ਹਾਂ, ਉੱਥੇ ਹਉ ਵਾਰੀ ਜਿਤ ਸੁਹੇਲੇ, ਇੱਥੇ ਜਾਉ। ਹਉ ਵਾਰੀ ਜਾਉ ਜਿਤ ਸੁਹੇਲੈ ਸਦਾ ਸੁਖ ਹੋਏ ਰਹਾਉ।
ਮੈਂ ਉਸ ਪ੍ਰਭੂ ਦੇ ਗੀਤ ਨੂੰ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਜਿਹਨੂੰ ਯਾਦ ਕਰਨ ਨਾਲ, ਜਿਹਨੂੰ ਜਪਣ ਦੇ ਨਾਲ, ਸਿਮਰਨ ਕਰਨ ਨਾਲ ਸਦੀਵੀ ਸੁੱਖ ਪ੍ਰਾਪਤ ਹੁੰਦਾ ਹੈ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ, ਹਉ ਵਾਰੀ ਜਾਉ ਜਿਤ ਸੁਹੇਲੈ, ਸਦਾ ਸੁਖ ਹੋਏ ਰਹਾਉ। ਜੈ ਘਰ ਕੀਰਤ ਆਖੀਐ। ਪਰ ਗਾਣ ਦੀ ਹਦਾਇਤ ਤਾਂ ਕੀਤੀ ਆ, ਪਰ ਕਿੱਥੇ ਗਾਉਣਾ ਹੈ? ਜੈ ਘਰ, ਘਰ ਦੇ ਇੱਥੇ ਰਾਰੇ ਨੂੰ ਸਿਹਾਰੀ, ਉਸ ਘਰ ਦੇ ਵਿੱਚ, ਭਾਵ ਗੁਰੂ ਕੀ ਸੰਗਤ ਵਿੱਚ ਬੈਠ ਕੇ, ਜਿੱਥੇ ਕੀਰਤੀ ਉਹਦੀ ਗਾਈ ਜਾਂਦੀ ਹੈ, ਆਖੀ ਜਾਂਦੀ ਹੈ, ਜਿੱਥੇ ਕਰਤੀ ਦੀ ਵਿਚਾਰਾਂ ਹੁੰਦੀਆਂ ਹਨ। ਆਪਾਂ ਪੜ੍ਹਦੇ ਹਾਂ ਨਾ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਸੰਗਤ ਨੂੰ ਬੜੀ ਵੱਡੀ ਮਹਾਨਤਾ ਦਿੱਤੀ ਸਤਿਗੁਰੂ ਨੇ। ਭਾਗਾਂ ਵਾਲੇ ਉਹ ਸਤਿਗੁਰ ਕਹਿੰਦੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਘਰ ਗਾਵੋ ਸੁਹੇਲਾ। ਉੱਥੇ ਬੈਠ ਕੇ ਉਹ ਪਰਮੇਸ਼ਰ ਦੇ ਗੀਤ ਨੂੰ ਗਾਣਾ ਕਰੋ। ਸਿਵਰੋ ਸਿਰਜਣਹਾਰੋ। ਜਿਹੜਾ ਆਪਾਂ ਸੋਹਲਾ ਸਾਹਿਬ ਵਿੱਚ ਸ਼ਬਦ ਪੜ੍ਹਦੇ ਹਾਂ, ਉੱਥੇ ਰਾਰੇ ਨੂੰ ਵੀ ਸਿਹਾਰੀ, ਉੱਥੇ ਸਿਵਰਿਓ ਸਿਰਜਣਹਾਰ। ਇਹਦਾ ਅਰਥ ਹੈ ਸਿਮਰਨ। ਕਿਹਦਾ ਕਰਨਾ ਹੈ? ਸਿਰਜਣਹਾਰ ਦਾ, ਜਿਹਨੇ ਸਾਰੀ ਸਿਰਜਣਾ ਕੀਤੀ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੁਹੇਲਾ। ਸਿਵਰੋ ਸਿਰਜਣਹਾਰੋ ਤੁਮ ਗਾਵੋ, ਮੇਰੇ ਨਿਰਭਉ ਕਾ ਸੁਹੇਲਾ। ਹਉ ਵਾਰੀ ਜਾਉ ਜਿਤ ਸੁਹੇਲੈ, ਸਦਾ ਸੁਖ ਹੋਏ ਰਹਾਉ। ਨਿਤ ਨਿਤ ਜੀਅੜੇ ਸਮਾਲੀਅਣ, ਦੇਖੇਗਾ ਦੇਵਨਹਾਰ। ਉਹ ਨਿਤ ਹੀ ਜੀਵਾਂ ਦੀ ਸੰਭਾਲ ਕਰਦਾ ਹੈ, ਨਿਤ ਕਰਦਾ। ਸਭ ਕਹਿੰਦੇ ਪਰਮਾਤਮਾ ਅਕਾਲ ਪੁਰਖ ਇੰਨਾ ਮਿਹਰਬਾਨ ਹੈ। ਸਭ ਕਹਿੰਦੇ ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਨਿਤ ਨਿਤ ਜੀਅੜੇ ਸਮਾਲੀ, ਨਿਤ ਦੇ ਰਿਹਾ ਨਾ ਸਾਨੂੰ।
ਪਰ ਸਾਡੀ ਜਿਹੜੀ ਅਵਸਥਾ ਹੈ, ਸਾਡਾ ਮਨ ਹੁੰਦਾ ਤੇ ਯਾਦ ਕਰ ਲਈਦਾ ਤੇ ਨਹੀਂ ਕਰੀਦਾ, ਪਰ ਉਹ ਹਮੇਸ਼ਾ ਦੇ ਰਿਹਾ, ਨਿੱਤ ਦੇ ਰਿਹਾ। ਸਾਰ ਸਮਾਲੇ ਨਿਤ ਪ੍ਰਤਪਾਲੇ, ਪ੍ਰੇਮ ਸਹਿਤ ਗਲ ਲਾਵੇ। ਉਹ ਨਿੱਤ ਦੇ ਰਿਹਾ। ਨਿਤ ਨਿਤ ਜੀਅੜੇ ਸਮਾਲੀਅਣ, ਦੇਖੇਗਾ ਦੇਵਨਹਾਰ। ਹੁਣ ਪੰਜਾਬੀ 'ਚ ਕਹਿੰਦੇ ਨਾ ਤੈਨੂੰ ਦੇਖ ਲਾਂਗੇ, ਕਹਿੰਦੇ ਨਾ ਵੀ ਲੜਾਈ ਝਗੜਾ ਹੋ ਜਾਏ ਤੈਨੂੰ ਦੇਖ ਲਾਂਗੇ। ਫਿਰ ਉਹ ਦੇਖੇਗਾ ਮਤਲਬ ਇੱਥੇ ਸੰਭਾਲ ਕਰ ਰਿਹਾ, ਉਹ ਦੇ ਰਿਹਾ। ਦੇਖੇਗਾ ਦੇਵਨਹਾਰ ਤੇਰੇ ਦਾਨੇ ਕੀਮਤ ਨਾ ਪਵੈ। ਜਿਹੜਾ ਤੂੰ ਦਿੱਤਾ ਹੈ ਨਾ, ਦਾਤਾਂ ਦਿੱਤੀਆਂ, ਉਹਦੀ ਕੀਮਤ ਕੋਈ ਨਹੀਂ ਹੈ, ਕਹੀ ਵੀ ਨਹੀਂ ਜਾ ਸਕਦੀ, ਉਹਨੇ ਇੰਨੀਆਂ ਦਾਤਾਂ ਦਿੱਤੀਆਂ। ਹੁਣ ਆਪਾਂ ਹੀ ਘਰ ਵਿੱਚ ਸਮਾਨ ਲੈ ਕੇ ਆਉਂਦੇ ਹਾਂ ਨਾ, ਆਪਣੇ ਹੱਥਾਂ ਨਾਲ ਲੈ ਕੇ ਆਉਂਦੇ ਹਾਂ ਨਾ, ਆਪ ਹੀ ਪੈਸਾ ਖਰਚਾ ਕਰਦੇ ਹਾਂ। ਕਦੇ ਗਿਣ ਕੇ ਦੱਸੋ ਘਰ ਦੇ ਵਿੱਚ ਕਿੰਨਾ ਕੁਛ ਹੈ, ਨਹੀਂ ਗਿਣ ਸਕਦੇ। ਜੇ ਆਪਾਂ ਆਪਣੇ ਘਰ ਦੇ ਵਿੱਚ ਉਹਦੀਆਂ ਰੱਬ ਦੀਆਂ ਦਿੱਤੀਆਂ ਦਾਤਾਂ ਹੀ ਨਹੀਂ ਗਿਣ ਸਕਦੇ, ਤੇ ਉਹਨਾਂ ਕਿੰਨਾ ਬੇਸ਼ੁਮਾਰ ਪਰਮਾਤਮਾ ਇੰਨਾ ਕੁਛ ਦਿੰਦਾ ਹੈ। ਪਰ ਹੁੰਦਾ ਕੀ ਹੈ, ਸਾਡੇ ਵਰਗਿਆਂ ਦੀ ਹਾਲਤ, ਕਹਿੰਦੇ 10 ਵਸਤੂ ਲੈ ਪਾਛੇ ਪਾਵੇ। ਜਿਹੜੀਆਂ ਨਹੀਂ ਮਿਲੀਆਂ ਨਾ ਉਹਦੇ ਵਾਸਤੇ ਉਲਾਂਭਾ ਦਿੰਦਾ, ਜਿਹੜਾ ਮਿਲ ਗਿਆ ਉਹ ਭੁੱਲ ਗਿਆ। 10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ। ਇੱਕ ਨਹੀਂ ਮਿਲੀ ਤੇ ਉਹਦੇ ਵਾਸਤੇ ਰੁੱਸੇ ਗਿਲੇ ਕਰਦਾ, ਰੱਬ ਨੇ ਨਹੀਂ ਦਿੱਤਾ, ਰੱਬ ਸਾਡੇ ਤੇ ਕਿਰਪਾ ਨਹੀਂ ਕਰਦਾ। ਗੁਰੂ ਮਹਾਰਾਜ ਕਹਿੰਦੇ ਏਕ ਭੀ ਨਾ ਦੇ 10 ਭੀ ਹਿਰਲੇ, ਜੇ ਇੱਕ ਵੀ ਨਾ ਦਵੇ, ਜੇ ਉਹ ਜਿਹੜੀਆਂ ਦਿੱਤੀਆਂ ਵਾਪਸ ਲੈ ਲੈ, ਕੀ ਕਰ ਸਕਦੇ? ਤੋ ਮੂੜਾ ਕਹਾ ਕਰੇ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਉਹਦੇ ਅੱਗੇ ਕੋਈ ਚਾਰਾ ਨਹੀਂ ਸਾਡਾ, ਉਹਦੀਆਂ ਕੀਮਤ ਦਾਤਾਂ ਦੀ ਕੀਮਤ ਕੋਈ ਨਹੀਂ ਹੈ। ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਤਿਲ ਮਾਤਰ ਤਮਾ ਵੀ ਨਹੀਂ, ਲਾਲਚ ਵੀ ਨਹੀਂ ਕੋਈ ਹੈ। ਵੀ ਜੇ ਸਿਫਤ ਸਲਾਹ ਕਰਾਂਗੇ ਕਿ ਉਹ ਰੱਬ ਅਕਾਲ ਪੁਰਖ ਪਰਮੇਸ਼ਰ ਕਿਤੇ ਵੱਡਾ ਨਹੀਂ ਹੋ ਜਾਣਾ, ਨਹੀਂ ਕਰਾਂਗੇ ਉਹਨੇ ਛੋਟਾ ਨਹੀਂ ਹੋ ਜਾਣਾ। ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ। ਉਹਨੇ ਤਾਂ ਸਾਡਾ ਜੀਵਨ ਘੜਨਾ, ਉਹਨੇ ਤਾਂ ਨਹੀਂ ਆਖਿਆ ਵੀ ਤੁਸੀਂ ਕੰਮ ਛੱਡ ਕੇ ਆ ਜਾਓ ਗੁਰਦੁਆਰੇ ਬਹਿ ਜਾਓ, ਵੀ ਤੁਸੀਂ ਕੰਮ ਨਹੀਂ ਕਰਨਾ। ਉਹਨੇ ਤਾਂ ਪਹਿਲੋਂ ਆਖਿਆ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਪਰ ਸਾਡੇ ਭਲੇ ਮਾਨਸ ਲੋਕਾਂ ਨੇ ਕੀ ਕੀਤਾ, ਇਹਨੂੰ ਅੱਗੇ ਕਰ ਲਿਆ। ਕਿ ਪੁਰਾਤਨ ਤੁਸੀਂ ਇਹਨਾਂ ਬਚਨਾਂ ਨੂੰ ਪੜ੍ਹੋਗੇ, ਕਿਰਤ ਨੂੰ ਅੱਗੇ ਕਰ ਲਿਆ, ਨਾਮ ਨੂੰ ਪਿੱਛੇ ਕਰ ਦਿੱਤਾ। ਪੁਰਾਤਨ ਜਿਹੜੇ ਬਚਨ ਸੀ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਇੱਦਾਂ ਸੀ। ਤੇ ਕਿਰਤ ਤੋਂ ਸਤਿਗੁਰ ਨੇ ਸਾਨੂੰ ਦੂਰ ਥੋੜ੍ਹੇ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਸ ਵੇਲੇ ਭਾਈ ਲਾਲੋ ਦੇ ਘਰ ਗਏ। ਹੁਣ ਭਾਈ ਲਾਲੋ ਨੇ ਆਖਿਆ ਵੀ ਦੋ ਮਹਾਂਪੁਰਸ਼ ਆਏ ਆ, ਕੋਈ ਚੰਗੇ ਘਰ ਦੇ ਲੱਗਦੇ ਆ, ਤੇ ਉਹਨੇ ਇੰਤਜ਼ਾਮ ਚੰਗਾ ਕੀਤਾ। ਆਉਂਦੇ ਆ ਮੰਜਾ ਲੈ ਕੇ ਆਇਆ ਭੱਜ ਕੇ, ਕਹਿੰਦਾ ਵਿਸ਼ੇਸ਼ ਪ੍ਰਾਹੁਣਾ ਹੁੰਦਾ ਕਿ ਆਪਾਂ ਕਈ ਇਲਾਕੇ ਪੰਜਾਬ ਦੇ ਬਠਿੰਡੇ ਏਰੀਏ ਵਿੱਚ ਪ੍ਰਾਹੁਣਾ ਸਿਰਫ ਕਹਿੰਦੇ ਜਵਾਈ ਨੂੰ, ਬਾਕੀ ਪੰਜਾਬ ਦੇ ਵਿੱਚ ਆਪਾਂ ਵੀ ਕਹਿੰਦੇ, ਸਾਰੇ ਇੱਧਰ ਵੀ ਕਹਿੰਦੇ ਪ੍ਰਾਹੁਣਾ ਮਤਲਬ ਗੈਸਟ, ਕੋਈ ਵੀ ਮਹਿਮਾਨ ਹੋਵੇ, ਪਰ ਉੱਧਰ ਵਿਸ਼ੇਸ਼ ਕਰਕੇ ਜਵਾਈ ਨੂੰ ਪ੍ਰਾਹੁਣਾ ਕਹਿੰਦੇ ਆ। ਤੇ ਉਹ ਮੰਜਾ ਜਿਹੜਾ ਖਾਲੀ ਵੀ ਨਹੀਂ ਵਿਛਾਉਂਦੇ, ਮੰਜੇ ਦੇ ਉੱਪਰ ਚਾਦਰ ਵਿਛਾਉਂਦੇ ਆ ਵੀ ਵਿਸ਼ੇਸ਼ ਪ੍ਰਾਹੁਣਾ ਆ ਗਿਆ। ਹੁਣ ਗੁਰੂ ਪਾਤਸ਼ਾਹ ਜਦੋਂ ਗਏ, ਹੁਣ ਉਹ ਤਾਂ ਕੰਮ ਆਪਣਾ ਕਰਦਾ ਪਿਆ ਸੀ ਤੇ ਉੱਠ ਕੇ ਫਟਾਫਟ ਮੰਜਾ ਚੁੱਕਿਆ ਤੇ ਗੁਰੂ ਮਹਾਰਾਜ ਕਹਿੰਦੇ ਬਹਿ ਜਾ ਭਾਈ, ਤੈਨੂੰ ਕੋਈ ਕੰਮ ਛਡਾਉਣ ਥੋੜ੍ਹੇ ਆਏ ਆ, ਤੂੰ ਕਿਰਤ ਕਰ ਜਾ, ਅਸੀਂ ਤੇਰੇ ਇੱਥੇ ਬਹਿ ਜਾਣਾ, ਥੱਲੇ ਬਹਿ ਜਾਣਾ ਸੀ। ਇੱਦਾਂ ਦਾ ਬਾਬਾ ਚਾਹੀਦਾ। ਅੱਜ ਤਾਂ ਬਾਬੇ ਆਉਂਦੇ ਆ ਤੇ ਪਤਾ ਨਹੀਂ ਕੀ ਕੀ ਕੀਤਾ ਜਾਂਦਾ। ਤੇ ਬਾਬਾ ਨਾਨਕ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉੱਥੇ ਬਹਿ ਗਏ, ਕੰਮ ਕਰ ਤੂੰ ਆਪਣਾ, ਤੈਨੂੰ ਕੰਮ ਤੋਂ ਥੋੜ੍ਹੇ ਅਸੀਂ ਤੋੜਨ ਆਏ ਆ, ਪਰ ਜੋ ਕਰ ਰਿਹਾ ਸੀ ਉਹਨੂੰ ਪਾਤਸ਼ਾਹ ਦੇਖ ਰਹੇ ਆ। ਹੁਣ ਉਹ ਲੱਕੜੀ ਦਾ ਕੰਮ ਕਰਦਾ। ਹੁਣ ਕਈਆਂ ਨੇ ਆਖਿਆ ਕੇਲੇ ਘੜਦਾ ਸੀ, ਕੋਈ ਵੀ ਲੱਕੜੀ ਦੀ ਚੀਜ਼ ਬਣਾ ਰਿਹਾ ਸੀ। ਹੁਣ ਉਹ ਘੜਨ ਵਾਸਤੇ ਤੇਸਾ ਚਾਹੀਦਾ ਹੁੰਦਾ, ਰੰਦਾ ਹੁੰਦਾ, ਆਰੀ ਹੁੰਦੀ ਹੈ, ਆਹ ਸੰਦ ਜਿਹੜੇ ਆ ਤਰਖਾਣ ਦੇ ਕੋਲ ਇਹੀ ਹੁੰਦੇ ਆ। ਤੇ ਹੁਣ ਉਹ ਉਹਦੇ ਨਾਲ ਤੇਸੇ ਦੇ ਨਾਲ ਵੱਡੀਆਂ ਵੱਡੀਆਂ ਛਿਲਕਾਂ ਲਾਹੀਆਂ ਜਾਂਦੀਆਂ ਤੇ ਕੱਟਣਾ ਪਵੇ ਤਾਂ ਆਰੀ ਨਾਲ ਕੱਟ ਲੈਂਦੇ, ਰੰਦੇ ਦੇ ਨਾਲ ਉਹਨੂੰ ਪਲੇਨ ਕਰਦੇ ਸੀ। ਤੇ ਗੁਰੂ ਮਹਾਰਾਜ ਕਹਿੰਦੇ ਇਹ ਕੀ ਕਰਦਾ? ਕਹਿੰਦਾ ਜੀ ਕੇਲਾ ਘੜਦਾ। ਇਹੀ ਘੜੀ ਜਾਏਗਾ ਤੇ ਮਨ ਵੀ ਘੜਨਾ ਹੈ, ਵੀ ਹੋਰ ਵੀ ਕੁਛ ਕਰਨਾ, ਇਹੀ ਕੁਛ ਘੜਨਾ ਹੈ, ਕਿਉਂਕਿ ਘੜਨ ਤੋਂ ਬਿਨਾਂ ਤਾਂ ਕੀਮਤ ਨਹੀਂ ਪੈਂਦੀ ਵੈਸੇ ਤਾਂ। ਤੇ ਗੁਰੂ ਮਹਾਰਾਜ ਨੇ ਕਿਰਪਾ ਕਰ ਦਿੱਤੀ, ਉਹਨੂੰ ਕਿਰਤ ਤੋਂ ਨਹੀਂ ਹਟਾਇਆ। ਕਹਿੰਦੇ ਕਿਰਤੀ ਹੈ, ਉਹਦੇ ਘਰ ਇਸੇ ਕਰਕੇ ਤੇਰੇ ਆਏ ਆ, ਤੂੰ ਇਮਾਨਦਾਰ ਹੈ, ਤੂੰ ਕਿਰਤ ਕਰਦਾ ਹੈ, ਤੂੰ ਕਿਸੇ ਬੇਈਮਾਨੀ ਨਹੀਂ ਕਰਦਾ। ਤੇ ਗੁਰੂ ਨਾਨਕ ਉਹਦੇ ਕੋਲੇ ਆਉਂਦਾ ਸਾਧ ਸੰਗਤ ਜੀ, ਕਿਉਂਕਿ ਆਪ ਉਹਨੇ ਇਸ ਕੰਮ ਦੇ ਵਿੱਚ ਪੈ ਕੇ ਦੇਖਿਆ ਗੁਰੂ ਪਾਤਸ਼ਾਹ ਨੇ। ਸੁਲਤਾਨਪੁਰ ਲੋਧੀ ਜਦੋਂ ਸਤਿਗੁਰੂ ਸਭ ਤੋਂ ਵੱਡੇ ਉੱਥੇ ਦੇ ਭੰਡਾਰ ਦੇ ਮਾਲਕ ਸੀ, ਨੌਕਰੀ ਕਰਦੇ ਸੀ, ਹੁਣ ਮੋਦੀ ਕਹਿੰਦੇ ਅਫਸਰ ਜਿਹੜਾ ਸਭ ਤੋਂ ਵੱਡਾ ਹੁੰਦਾ ਅਧਿਕਾਰੀ, ਸਭ ਤੋਂ ਵੱਡੇ ਅਧਿਕਾਰੀ ਸੀ। ਦੇਖਿਆ ਹੁਣ ਜਿਹੜੇ ਪੁਰਾਣੇ ਸਨ, ਜਿਹੜੇ ਚੋਰੀਆਂ ਕਰਦੇ ਸੀ, ਅਨਾਜ ਪੈਸੇ ਜ਼ਿਆਦਾ ਲੈਣੇ ਜਾਂ ਅਨਾਜ ਲੈਣਾ ਤੇ ਅਨਾਜ ਦੇ ਵੱਟੇ ਅਨਾਜ ਦਿੱਤਾ ਜਾਂਦਾ ਸੀ, ਉਹਨੂੰ ਤੋਲਣਾ ਘੱਟ ਦੇਣ ਲੱਗੇ, ਲੈਣ ਲੱਗੇ ਵੀ ਘੱਟ ਤੋਲਣਾ, ਤੇ ਇੱਦਾਂ ਬਹੁਤ ਕੁਛ ਕੀਤਾ ਜਾਂਦਾ ਸੀ। ਤੇ ਉਹਨਾਂ ਨੇ ਸ਼ਿਕਾਇਤਾਂ ਵੀ ਬੜੀਆਂ ਕੀਤੀਆਂ ਗੁਰੂ ਪਾਤਸ਼ਾਹ ਜੀ ਦੀਆਂ।
ਫਿਰ ਉਹਨਾਂ ਨੇ ਫਿਰ ਕੱਚੇ ਹੁੰਦੇ ਵੱਡੇ ਬੰਦੇ, ਕੰਨਾਂ ਦੇ ਕੱਚੇ ਹੁੰਦੇ ਆ, ਤੇ ਉਹਨਾਂ ਨੇ ਹਿਸਾਬ ਕਿਤਾਬ ਕਰਨਾ ਵੀ ਇੱਕ ਵਾਰੀ। ਤੇ ਉਹ ਇਤਿਹਾਸ ਲਿਖਦਾ ਪ੍ਰਿੰਸੀਪਲ ਸਤਵੀਰ ਸਿੰਘ ਨੇ ਖਾਸ ਕਰਕੇ ਲਿਖਿਆ ਵੀ 725 ਰੁਪਈਏ, ਸਾਧ ਸੰਗਤ ਜੀ ਹੁਣ ਜੋੜ ਲਓ ਉਸ ਸਮੇਂ ਦਾ ਪੈਸਾ ਤੇ ਅੱਜ 725 ਰੁਪਈਏ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਦੇ ਕੋਲੋਂ ਲੈਣੇ। ਪਿੱਛੇ ਪਿੱਛੇ ਆਇਆ ਸੀ ਗੁਰੂ ਪਾਤਸ਼ਾਹ, ਕਹਿੰਦੇ ਵੰਡ ਦੇ, ਮੈਨੂੰ ਨਹੀਂ ਚਾਹੀਦੇ, ਮੈਨੂੰ ਨਹੀਂ ਚਾਹੀਦੇ, ਮੈਂ ਤਾਂ ਇੱਥੇ ਸੁਧਾਰ ਕਰਨ ਆਇਆ ਸੀ ਵੀ ਜਿਹੜਾ ਇਸ ਕੰਮ ਦੇ ਵਿੱਚ, ਧੰਦੇ ਦੇ ਵਿੱਚ ਇਹਨਾਂ ਬੇਈਮਾਨੀ ਕੀਤੀ ਜਾ ਰਹੀ। ਅੱਜ ਦੇਖੋ ਨਾ ਕਿੰਨਾ ਕੁਛ ਕੀਤਾ ਜਾ ਰਿਹਾ ਆ, ਕਿੰਨਾ ਕੁਛ ਲੋਕਾਂ ਨੂੰ ਖਿਲਾਇਆ ਜਾ ਰਿਹਾ, ਦੇਸੀ ਘਿਓ ਗਰੀਸੇ ਖਿਲਾਈ ਜਾਂਦੇ ਲੋਕਾਂ ਨੂੰ। ਆ ਜਿਹੜੇ ਪਪੀਤੇ ਦੇ ਬੀਜ ਹੁੰਦੇ ਆ, ਕਾਲੀਆਂ ਮਿਰਚਾਂ ਬਣਾ ਕੇ ਵੇਚੀ ਜਾ ਰਹੇ ਆ। ਤੇ ਬਹੁਤ ਕੁਝ ਲੋਕਾਂ ਦੀ ਸਿਹਤ ਨਾਲ, ਕਾਹਦੇ ਵਾਸਤੇ ਕਿ ਪੈਸਾ ਜਲਦੀ ਆ ਜਾਏ, ਅਸੀਂ ਬਹੁਤ ਵੱਡੇ ਮਕਾਨ ਬਣਾ ਲਈਏ, ਬਹੁਤ ਵੱਡੀਆਂ ਗੱਡੀਆਂ ਬਣਾ ਲਈਏ, ਸਭ ਕੁਝ ਕਰ ਲਈਏ, ਪਰ ਉਹਨੇ ਤਾਂ ਲੇਖਾ ਲੈਣਾ ਨਾ। ਤੇ ਉਹ ਜਾਣਦਾ ਹੈ। ਉਹ ਇੱਕ ਪਾਸੇ ਪੜ੍ਹਦੇ ਹਾਂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਫਿਰ ਉਹ ਉਧਾਰ ਪੈਸਾ ਦੇਣਾ, ਉਧਾਰ ਸਮਾਨ ਦੇਣਾ, ਫਿਰ ਉਹਦਾ ਵਿਆਜ ਲਾਉਣਾ, ਪਹਿਲਾਂ ਵਿਆਜ ਦੇ ਪੈਸੇ ਕੱਟ ਲੈਣੇ, ਫਿਰ ਉਹਦੇ ਉੱਪਰ ਵਿਆਜ ਦੇ ਵਿਆਜ ਉੱਪਰ ਵਿਆਜ ਦੇ ਉੱਪਰ ਵਿਆਜ ਲਾਈ ਜਾਣਾ। ਤੇ ਉਹ ਲੋਕ, ਗੁਰੂ ਮਹਾਰਾਜ ਨੇ ਕਿਹਾ ਕਿ ਇਮਾਨਦਾਰੀ ਦੀ ਕਿਰਤ ਕਰੋ, ਇਮਾਨਦਾਰੀ। ਇਹੀ ਤਾਂ ਗੱਲ ਸਮਝਾਈ ਨਾ ਮਲਕ ਭਾਗੋ ਨੂੰ, ਕੋਈ ਉੱਥੇ ਰੋਟੀਆਂ ਦੇ ਵਿੱਚੋਂ ਦੁੱਧ ਨਹੀਂ ਨਿਕਲਦਾ, ਨਾ ਪੂੜੀਆਂ ਵਿੱਚ ਖੂਨ ਨਿਕਲਦਾ, ਨਾ ਕੋਈ ਮੰਨਦਾ। ਪਰ ਉਹਨਾਂ ਨੂੰ ਅਹਿਸਾਸ ਕਰਾ ਦਿੱਤਾ ਵੀ ਜੋ ਤੂੰ ਗਰੀਬਾਂ ਦਾ ਖੂਨ ਪੀਤਾ ਨਾ, ਆ ਤੇਰੇ ਲੰਗਰ ਲਾਏ ਹੋਏ ਨਾ, ਇਹਦੇ ਵਿੱਚੋਂ ਖੂਨ ਨਿਕਲਦਾ ਹੈ। ਜੇ ਗੁਰੂ ਨਾਨਕ ਉਹਨੂੰ ਕਹਿ ਸਕਦਾ ਤੇ ਸਿੱਖਾਂ ਸਾਡੇ ਵਾਸਤੇ ਵੀ ਉਹੀ ਹੁਕਮ ਹੈ ਨਾ। ਉਹਨੂੰ ਪਤਾ ਨਹੀਂ ਵੀ ਕਿੱਥੋਂ ਬੇਈਮਾਨੀ ਕਰਕੇ ਲਿਆ ਕੇ ਲੰਗਰ ਲਾ ਕੇ ਲੋਕੀ ਤਾਂ ਖੁਸ਼ ਹੋ ਜਾਣਗੇ, ਪਰ ਗੁਰੂ ਨਾਨਕ ਨਹੀਂ ਖੁਸ਼ ਹੋਣਾ। ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ, ਗੁਰੂ ਸਾਹਿਬ ਕਹਿੰਦੇ ਕਿਰਤ ਕਰ, ਨਾਲ ਕਿਰਤ ਦੇ ਨਾਲ ਪਹਿਲਾਂ ਨਾਮ ਜਪੋ, ਤੇ ਜਦੋਂ ਜਪੋਗੇ ਫਿਰ ਕਿਰਤ ਵੀ ਸੁੱਚੀ ਹੋ ਜਾਏਗੀ। ਉਹ ਸੱਚਾ ਸੌਦਾ ਕੀਤਾ। ਮੈਂ ਕੱਲ੍ਹ ਪਰਸੋਂ ਵੀ ਬੇਨਤੀ ਕੀਤੀ ਸੀ, ਪੈਸਾ ਉਹੀ ਹੈ। ਸਤਿਗੁਰ ਦਾ ਸ਼ਬਦ ਆਇਆ ਸੀ, ਵਿਖਿਆ ਪੋਹ ਨਾ ਸਕੀ ਮਿਲ ਸਾਧੂ ਗੁਣ ਗਾਹੋ। ਉਹਨੂੰ ਮਾਇਆ ਪੋਹ ਨਹੀਂ ਸਕਦੀ। ਉਹਨਾਂ ਲੋਕਾਂ ਵਾਸਤੇ ਜ਼ਹਿਰ ਬਣ ਜਾਂਦੀ ਹੈ ਜਿਹੜੇ ਰੱਬ ਦੇ ਗੁਣ ਨਹੀਂ ਗਾਉਂਦੇ, ਰੱਬ ਨੂੰ ਭੁੱਲ ਜਾਂਦੇ ਆ। ਮਾਇਆ ਤਾਂ ਉਹੀ ਹੈ, ਮੋਹਰਾਂ ਹੀ ਸੀ ਨਾ ਸੋਨੇ ਦੀਆਂ। ਉਹ ਗੰਗੂ ਬ੍ਰਾਹਮਣ ਦੇ ਕੋਲ ਵੀ ਮੋਹਰਾਂ ਹੀ ਆ ਤੇ ਟੋਡਰ ਮਲ ਦੇ ਕੋਲ ਵੀ ਮੋਹਰਾਂ ਹੀ ਹੈ, ਤਾਂ ਮਾਇਆ ਸੀ ਨਾ ਸਾਧ ਸੰਗਤ ਜੀ। ਗੰਗੂ ਉਸ ਮੋਹਰਾਂ ਦੇ ਨਾਲ ਪਾਪ ਕਮਾ ਰਿਹਾ ਤੇ ਟੋਡਰ ਮਲ ਉਹਦੇ ਨਾਲ ਧਰਮ ਕਮਾ ਰਿਹਾ।
ਮੋਹਰਾਂ ਤੇ ਪੈਸਾ ਤਾਂ ਉਹੀ ਹੈ ਜਿਹਦੇ ਨਾਲ 20 ਰੁਪਏ ਦਾ ਲੰਗਰ ਲਾ ਰਿਹਾ ਗੁਰੂ ਨਾਨਕ ਪਾਤਸ਼ਾਹ, ਤੇ ਉਹੀ ਪੈਸਾ ਅੱਜ ਸਿੱਖਾਂ ਦੇ ਕੋਲ ਵੀ ਹੈ, ਲੰਗਰ ਵੀ ਲਾਉਂਦੇ ਆ ਤੇ ਕਈ ਇੱਦਾਂ ਦੇ ਜਿਹੜੇ ਸ਼ਰਾਬਾਂ ਦਾ ਲੰਗਰ ਵੀ ਲਾਉਂਦੇ। ਮੈਂ ਅੱਜ ਹੈਰਾਨ ਹੋ ਗਿਆ ਸਾਧ ਸੰਗਤ ਜੀ, ਜਿਸ ਵੇਲੇ ਸੱਚਾਈ ਹੈ ਨਾ, ਜਦੋਂ ਸੱਚ ਬੋਲਿਆ ਜਾਂਦਾ ਗੁਰੂ ਘਰ ਤੋਂ। ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਹਰਪਾਲ ਸਿੰਘ ਜੀ, ਲਾਈਵ ਕਥਾ ਆ ਰਹੀ ਹੈ ਅੱਜ ਕੱਲ੍ਹ, ਲਾਈਵ ਕੀਰਤਨ ਸਾਰਾ ਦਿਨ ਆ ਰਿਹਾ YouTube 'ਤੇ ਫਤਿਹਗੜ੍ਹ ਸਾਹਿਬ ਤੋਂ ਕਥਾ ਹੁੰਦੀ, ਸਰਵਣ ਕਰਿਆ ਕਰੋ 7:30 ਤੋਂ 8 ਵਜੇ, 8:30 ਤੱਕ। ਤੇ ਉਹਨਾਂ ਨੇ ਇੱਕ ਬਚਨ ਕਿਹਾ ਸੀ ਵੀ ਜਿਹੜੇ ਲੋਕ ਕਹਿੰਦੇ ਇਹ ਚਲੋ ਦੁਨੀਆ ਦੀ ਗੱਲ ਛੱਡ ਦਿਓ, ਜਿਹੜੇ ਸ਼ਰਾਬਾਂ ਪਿਲਾਉਂਦੇ ਆ ਵਿਆਹ ਸ਼ਾਦੀਆਂ ਵਿੱਚ ਸ਼ਰਾਬਾਂ ਪਿਲਾਉਂਦੇ, ਲੋਕਾਂ ਦੀ ਗੱਲ ਛੱਡ ਦਿਓ, ਜਿਹੜੇ ਗੁਰਦੁਆਰਿਆਂ ਵਿੱਚ ਰਹਿੰਦੇ ਆ ਨਾ, ਭਾਵੇਂ ਰਾਗੀ ਹੋਣ, ਗ੍ਰੰਥੀ ਹੋਣ, ਲੈਂਦੇ ਗੁਰੂ ਦੀ ਗੋਲਕ ਦਾ ਪੈਸਾ ਹੈ। ਤੇ ਜਦੋਂ ਬੱਚਿਆਂ ਦੇ ਕਹਿੰਦੇ ਵਿਆਹ ਕਰਦੇ, ਕਹਿੰਦੇ ਇੱਕ ਗ੍ਰੰਥੀ ਨੂੰ ਮੈਂ ਜਾਣਦਾ, ਤੇ ਕਹਿੰਦੇ ਉਹਨੇ ਆਪਣੇ ਪੁੱਤਰ ਦੀ ਸ਼ਾਦੀ ਵਿੱਚ ਗੁਰੂ ਦੀ ਗੋਲਕ ਦੇ ਨਾਲ ਜਿੱਥੋਂ ਤਨਖਾਹ ਲੈਂਦਾ ਸੀ ਉਹਦੀ ਸ਼ਰਾਬ ਪਿਲਾ ਰਹੇ ਲੋਕਾਂ ਨੂੰ, ਜ਼ਹਿਰ ਪਿਲਾ ਰਹੇ। ਇੱਦਾਂ ਦੇ ਵੀ ਲੋਕ ਵੀ ਹੈਗੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਪਰਮਾਤਮਾ ਅਕਾਲ ਪੁਰਖ ਨੇ ਇੰਨਾ ਕੁਝ ਦਿੱਤਾ, ਉਹਦੀਆਂ ਦਾਤਾਂ ਦੀ ਕੀਮਤ ਕੋਈ ਨਹੀਂ ਹੈ। ਸਭ ਕਹਿੰਦੇ ਮਨੁੱਖ ਜਦੋਂ ਕਰਦਾ ਨਾ, ਜਦੋਂ ਦਿੰਦਾ ਤੇ ਗਿਣ ਕੇ ਦਿੰਦਾ। ਆਪਾਂ ਉਹਨੇ ਸਾਨੂੰ ਕੋਈ ਗਿਣ ਕੇ ਥੋੜ੍ਹਾ ਦਿੱਤਾ ਬਰਾਬਰ ਨੇ। ਅਸੀਂ ਤਾਂ ਫਿਰ ਇੱਥੇ ਅਨਾਉਂਸਮੈਂਟ ਵੀ ਹੋ, ਮੈਨੂੰ ਤਾਂ ਬੜੀ ਹੈਰਾਨਗੀ ਹੁੰਦੀ ਵੀ ਜਿੱਦਾਂ ਉਹ ਮੰਡੀ ਵਿੱਚ ਨਹੀਂ ਭਾਅ ਕਰਦੇ ਹੁੰਦੇ, ਮੇਰਾ 100 ਲਿਖ ਲਿਓ, ਮੇਰਾ 200 ਲਿਖ ਲਿਓ। ਮੈਨੂੰ ਮੰਨਦੇ ਨਹੀਂ ਮੇਰੀ ਗੱਲ, ਮੈਂ ਜ਼ਰੂਰ ਕਿਸੇ ਦਿਨ ਚੰਗੀ ਤਰ੍ਹਾਂ ਸੰਗਤ ਵਿੱਚ ਕਹਾਂਗਾ। ਤੇ ਬੋਲੀ ਥੋੜ੍ਹੇ ਹੋ ਰਹੀ ਹੈ ਵੀ ਆਸਾਨ ਥੋੜ੍ਹੇ ਕਰ ਰਹੇ ਆ, ਗੁਰੂ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਹੋ। ਤੇ ਗਰੀਬ ਆਦਮੀ ਤਾਂ ਵਿਚਾਰਾ ਸਿਰ ਠੇਕ ਕੇ ਬੈਠਾ ਹੁੰਦਾ, ਕੀ ਕਰਾਂਗੇ, ਕੀ ਲਿਖਾਈਏ। ਵਿਤਕਰਾ ਹੀ ਹੋ ਗਿਆ ਨਾ ਵੀ ਵੱਡਿਆਂ ਦਾ ਨਾਮ ਪਹਿਲਾਂ ਆ ਗਿਆ, ਜਿਹਨੇ ਜ਼ਿਆਦਾ ਪੈਸੇ ਦਿੱਤੇ ਆ, ਬੋਲੀ ਕਰਦੇ ਆ। ਤੇ ਉਹ ਪੈਸਾ ਜਿਹੜਾ ਹੈ ਸਾਧ ਸੰਗਤ ਜੀ, ਪਰਮਾਤਮਾ ਨੇ ਬਹੁਤ ਸਾਡੇ ਤੇ ਕਿਰਪਾ ਕੀਤੀ ਹੈ, ਉਹ ਗਿਣ ਕੇ ਨਹੀਂ ਦਿੰਦਾ। ਅਸੀਂ ਦੇਣਾ ਹੋਵੇ, ਅਸੀਂ 10 ਬੰਦਿਆਂ ਨੂੰ ਦੱਸਣਾ ਮੈਂ ਗੁਪਤ ਦਾਨ ਦਿੱਤਾ, ਮੈਂ ਇੰਨੇ ਪੈਸੇ ਦਿੱਤੇ, ਮੈਂ ਜੀ ਆਟੇ ਦੀ ਬੋਰੀ ਦਿੱਤੀ ਹੈ, ਉਹਨਾਂ ਦਾ ਆਟਾ ਖਾ ਜਾਣਾ ਗੁਰਪੁਰਬ ਦੇ ਵਿੱਚ ਸਾਰੇ ਦਿਨ 'ਚ। ਤੇ ਗਿਣ ਕੇ ਦੇ ਰਹੇ ਆ, ਉਹ ਗਿਣ ਕੇ ਨਹੀਂ ਦਿੰਦਾ। ਆ ਪੜ੍ਹਦੇ ਤੁਸੀਂ ਸੁਖਮਨੀ ਸਾਹਿਬ, ਅਗਣਤ ਸ਼ਾਹ ਆਪਣੀ ਦੇ ਰਾਸ, ਗਿਣ ਕੇ ਨਹੀਂ ਦਿੰਦਾ। ਅਗਣਤ, ਗਣਤ ਮਤਲਬ ਗਿਣਤੀ, ਐੜਾ ਅੱਗੇ ਲੱਗ ਗਿਆ ਅਗਣਤ। ਅਗਣਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ। ਅਸੀਂ ਖਾ ਰਹੇ ਹਾਂ, ਪੀ ਰਹੇ ਹਾਂ, ਵਰਤ ਰਹੇ ਹਾਂ। ਪਰ ਦੇਖੋ ਕਹਿੰਦੇ ਹੈਰਾਨਗੀ ਉਦੋਂ ਹੁੰਦੀ ਆ, ਆਪਣੀ ਅਮਾਨ ਕਛ ਬਾਹਰ ਸੋ ਲੇ। ਜੋ ਸਾਡੇ ਕੋਲ ਆ ਨਾ, ਇਹ ਅਮਾਨਤ ਹੈ ਵਾਹਿਗੁਰੂ ਦੀ, ਜੋ ਅਸੀਂ ਵਰਤ ਰਹੇ ਹਾਂ ਨਾ, ਜਿਹਦੇ ਅਸੀਂ ਮਾਲਕ ਬਣ ਕੇ ਬੈਠੇ ਹਾਂ, ਇਹ ਸਾਡੀ ਮਾਇਆ ਨਹੀਂ ਹੈ। ਅਸੀਂ ਮਰ ਜਾਵਾਂਗੇ ਤੇ ਮਾਇਆ ਨੇ ਪਤੀ ਹੋਰ ਬਣਾ ਲੈਣਾ, ਤਾਂ ਮਾਲਕ ਹੋਰ ਬਣ ਜਾਣਾ। ਸਤਿਗੁਰੂ ਕਹਿੰਦੇ ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰ ਹੋਵੇ। ਉਹਦਾ ਮਾਲਕ ਹੋਰ ਬਣ ਜਾਏਗਾ, ਜਿੰਨਾ ਮਰਜ਼ੀ ਤੁਸੀਂ ਸੰਭਾਲ ਸੰਭਾਲ ਕੇ ਰੱਖੀ ਜਾਓ।
ਜਿੰਨੀ ਮਰਜ਼ੀ ਇਹਦੀ ਪੂਜਾ ਕਰੋ। ਗੁਰੂ ਸਾਹਿਬ ਕਹਿੰਦੇ ਆਪਣੀ ਅਮਾਨ ਕਛ ਬਾਹਰ ਸੋ ਲੇ, ਅਗਿਆਨੀ ਮਨ ਰੋਸ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਕਾ ਵਿਸ਼ਵਾਸ ਨਾ ਹੋਵੇ। ਤੇ ਉਹਨੇ ਤਾਂ ਇੰਨਾ ਕੁਝ ਦਿੱਤਾ ਹੈ ਤੇ ਉਹਦੀ ਕੀਮਤ ਵੀ ਨਹੀਂ ਪਾ ਸਕਦੇ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸਮਾਰ। ਬੇਅੰਤ ਬੇਸ਼ੁਮਾਰ ਵੀ ਕਹਿੰਦੇ ਆ ਨਾ ਆਪਾਂ। ਹੁਣ ਸਤਿਗੁਰੂ ਉਦਾਹਰਨ ਦੇ ਰਹੇ, ਕਹਿੰਦੇ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਜਦੋਂ ਬੱਚੀ ਦੀ ਸ਼ਾਦੀ ਹੁੰਦੀ ਹੈ, ਪਹਿਲਾਂ ਮਾਈਆਂ ਲੱਗਦਾ, ਉਹ ਸਿਰ ਵਿੱਚ ਤੇਲ ਵੀ ਝੱਸਦੀਆਂ ਬੀਬੀਆਂ ਇਕੱਠੀਆਂ ਹੋ ਕੇ, ਚਾਚੀਆਂ ਤਾਈਆਂ ਸਾਰਾ ਸ਼ਰੀਕੇ ਦੇ ਬੀਬੀਆਂ ਇਕੱਠੀਆਂ ਹੁੰਦੀਆਂ, ਮਾਈਆਂ ਜਿਹਨੂੰ ਆਪਾਂ ਕਹਿੰਦੇ ਮਾਈਆਂ। ਅੱਜ ਕੱਲ੍ਹ ਤਾਂ ਨਵੇਂ ਨਵੇਂ ਸ਼ੁਰੂ ਹੋ ਗਏ ਸ਼ਬਦ ਹਲਦੀ ਲਗਾਣੇ, ਤੇ ਕੱਲ੍ਹ ਪਤਾ ਨਹੀਂ ਕੀ ਕਰਨਾ, ਨਮਕ ਲਾਉਣਾ, ਮਿਰਚਾਂ ਲਾਉਣੀਆਂ, ਕੀ ਕੀ ਕਰਨਾ ਇਹਨਾਂ ਨੇ। ਤੇ ਅਸੀਂ ਕਿੱਧਰ ਪਹੁੰਚ ਗਏ ਹਾਂ। ਇੱਕ ਪੁਰਾਣੀਆਂ ਜਿਹੜੀਆਂ ਸਮਾਜਿਕ ਰੀਤੀਆਂ ਸੀਗੀਆਂ ਉਹਨਾਂ ਨੂੰ ਵੀ ਭੁੱਲ ਗਏ ਮਨੁੱਖ। ਤੇ ਹਲਦੀ ਲਾਣੀ ਉਹ ਨਵਾਂ ਕੰਮ ਹੋ ਗਿਆ, ਕਹਿੰਦੇ ਹੁਣ ਫੁੱਲ ਸਿੱਟ ਦਿਓ ਹਲਦੀ, ਪੀਲੇ ਪੀਲੇ ਕੱਪੜੇ ਪਾ ਲਓ ਤੇ ਹਲਦੀ ਲੱਗ ਗਈ ਲਓ। ਤੇ ਉਹ ਇਹਦੇ ਵਿੱਚ ਇੱਕ ਕਾਰਨ ਹੁੰਦਾ ਸੀ ਉਹਦਾ, ਉਹ ਮੈਲ ਮੂਲ ਉਤਾਰਦੇ ਹੁੰਦੇ ਸੀ, ਬਟਨਾ ਉਹਨੂੰ ਕਹਿੰਦੇ ਸੀ, ਬਟਨਾ ਬਣਾ ਕੇ ਉਹ ਮਲਣਾ ਹੱਥਾਂ ਪੈਰਾਂ ਤੇ। ਤੇ ਗੁਰੂ ਮਹਾਰਾਜ ਕਹਿੰਦੇ ਸੰਬਤ ਸਾਹਾ ਲਿਖਿਆ, ਸੰਬਤ ਮਤਲਬ ਸਾਲ, ਉਹ ਬਰਾ, ਉਹ ਸਮਾਂ ਆ ਗਿਆ ਸ਼ਾਦੀ ਦਾ। ਸਾਹਾ ਮਤਲਬ ਚਿੱਠੀ ਸਾਹੇ ਦੀ ਆਉਂਦੀ ਸੀ ਪਹਿਲਾਂ, ਅੱਜ ਕੱਲ੍ਹ ਤਾਂ ਸਾਰਾ ਕੁਝ ਹੋ ਗਿਆ ਨਾ ਮੋਬਾਈਲ ਤੇ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਫਿਰ ਉਹਦੇ ਸਿਰ 'ਚ ਤੇਲ ਪਾਉਂਦੇ ਸੀ। ਤੇ ਉਹ ਫਿਰ ਉਹ ਬੱਚੀ ਕਹਿੰਦੀ ਆ ਦੇਹੋ ਸੱਜਣ ਅਸੀਸੜੀਆਂ। ਅਸੀਂ ਕਦੋਂ ਬੋਲਦੇ ਹਾਂ? ਜਦੋਂ ਬੰਦਾ ਮਰ ਜਾਂਦਾ। ਤੇ ਉਹਦਾ ਫੈਸਲਾ ਤਾਂ ਉੱਥੇ ਹੋਣਾ ਨਾ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਏ ਸੀ। ਕਹਿੰਦੇ ਜੀ ਹੁਣ ਅਰਦਾਸ ਹੋਏਗੀ, ਸਾਰੇ ਬੋਲੋ ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੁਮੇਲ। ਜੀਂਦਿਆਂ ਮੇਲ ਕਰਨਾ, ਜੀਂਦਿਆਂ ਜੀਂਦਿਆਂ ਮਿਲਣਾ ਉਹਦੇ ਨਾਲ। ਮਰਿਆ ਕੋਈ ਜੀਂਦਾ ਕੋਈ ਜਾ ਨਹੀਂ ਸਕਦਾ ਤੇ ਮਰਾ ਕੋਈ ਆ ਕੇ ਦੱਸ ਨਹੀਂ ਸਕਦਾ ਮੈਂ ਕਿੱਥੇ ਪਹੁੰਚ ਗਿਆ। ਗੁਰੂ ਮਹਾਰਾਜ ਕਹਿੰਦੇ ਦੇਹੋ ਸੱਜਣ ਆਸੀਸ, ਇੱਥੇ ਐੜੇ ਨੂੰ ਕੰਨਾ, ਉੱਥੇ ਐੜੇ ਨੂੰ ਕੰਨਾ ਨਹੀਂ, ਜੋ ਆਪਾਂ ਸ਼ਬਦ ਰੋਜ਼ ਪੜ੍ਹਦੇ ਹਾਂ ਸੋਹਲਾ ਸਾਹਿਬ ਵਿੱਚ। ਦੇਹੋ ਸੱਜਣਾ ਸੀਸੜੀਆਂ ਜੋ ਹੋਵੈ ਸਾਹਿਬ ਸੋ ਮੇਲ, ਮੇਰੇ ਮਾਲਕ ਨਾਲ ਮੇਰਾ ਮਿਲਾਪ ਹੋ ਜਾਏ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ। ਇਹ ਪਹੁੰਚਾ ਜਿਹੜਾ ਹੈ ਹਰੇਕ ਘਰ ਦੇ ਵਿੱਚ ਆਉਂਦਾ ਹੈ, ਮੌਤ ਦਾ ਸੁਨੇਹਾ ਹਰੇਕ ਘਰ ਦੇ ਵਿੱਚ ਆ ਰਿਹਾ। ਇਹਦੇ ਦੋ ਅਰਥ ਕੀਤੇ ਵਿਦਵਾਨਾਂ ਨੇ। ਇੱਕ ਪਹੁੰਚਾ ਜਿਹੜਾ ਵਿਆਹ ਦੱਸਣ ਜਾਂਦਾ ਸੀ ਉਹਨੂੰ ਵੀ ਕਹਿੰਦੇ ਸੀ, ਫਿਰ ਉਹ ਅੱਜ ਕੱਲ੍ਹ ਤਾਂ ਹੁੰਦਾ ਨਹੀਂ ਸੀ ਵੀ ਉਹ ਆ ਗਿਆ ਵੀ ਬੰਦਾ ਪਹੁੰਚ ਗਿਆ, ਉਹਨੂੰ ਫੋਟੋ ਖਿੱਚ ਕੇ ਭੇਜ ਦਿੱਤੀ, ਉਹਦੇ ਹੱਥ 'ਤੇ ਧਾਗਾ ਬੰਨ੍ਹ ਦਿੰਦੇ ਸੀ ਵੀ ਉਹ ਸਾਨੂੰ ਪਹੁੰਚਾ ਮਿਲ ਗਿਆ, ਸਾਹਾ ਮਿਲ ਗਿਆ। ਤੇ ਉਹ ਨਾਈ ਜਿਹੜਾ ਜਾਂਦਾ ਸੀ ਤੇ ਉਹ ਜਾ ਕੇ ਫਿਰ ਉਹ ਘਰ ਵਿੱਚ ਦੱਸਦਾ ਸੀ ਮੈਂ ਤੁਹਾਡਾ ਸੁਨੇਹਾ ਦੇ ਆਇਆ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਰੋਜ਼ ਮੌਤ ਦੇ ਸੱਦੇ ਪੈ ਰਹੇ। ਇੱਕ ਛੋਟੀ ਜਿਹੀ ਮੈਂ ਉਦਾਹਰਨ ਦੇ ਕੇ ਇਹਦੀ ਆਪਾਂ ਗੱਲ ਸਮਝ ਲੱਗ ਜਾਏਗੀ। ਕਹਿੰਦੇ ਮਹਾਤਮਾ ਬੁੱਧ ਦੇ ਕੋਲ ਨਾ ਇੱਕ ਬੀਬੀ ਆਈ ਸੀ, ਰੋਂਦੀ ਹੋਈ ਆਈ ਤੇ ਉਹਦੇ ਹੱਥ ਵਿੱਚ ਉਹਦਾ 4-5 ਸਾਲ ਦਾ ਬੱਚਾ ਮਰਿਆ ਹੋਇਆ। ਮਹਾਤਮਾ ਬੁੱਧ ਜੀ ਨੂੰ ਕਹਿੰਦੀ ਆ ਕਿ ਮੇਰਾ ਪੁੱਤਰ ਦੀ ਮੌਤ ਹੋ ਗਈ, ਇਹਨੂੰ ਜੀਂਦਾ ਕਰ ਦਿਓ। ਮਹਾਤਮਾ ਬੁੱਧ ਜੀ ਨੇ ਸੋਚਿਆ, ਕਾਸ਼ ਜੇ ਮੈਂ ਐਸਾ ਕਰ ਸਕਦਾ ਹੁੰਦਾ, ਇਹ ਸਭ ਕੁਝ ਕਰਨ ਵਾਲਾ ਪਰਮਾਤਮਾ ਹੈ, ਪਰ ਇਹਨੂੰ ਇੱਕਦਮ ਜਵਾਬ ਦਿਆਂਗਾ, ਕੀ ਪਤਾ ਇਹ ਵੀ ਇਹਦਾ ਵਿਛੋੜਾ ਨਾ ਝੱਲ ਸਕੇ। ਉਹਨੇ ਆਖਿਆ ਤੇਰਾ ਪੁੱਤਰ ਜੀਂਦਾ ਹੋ ਸਕਦਾ, ਮਾਂ ਨੂੰ ਹੋਰ ਕੀ ਚਾਹੀਦਾ ਸੀ। ਕਹਿਣ ਲੱਗੀ ਕਿੱਦਾਂ ਹੋਏਗਾ? ਕਹਿਣ ਲੱਗੇ ਇੱਦਾਂ ਕੰਮ ਕਰ, ਇੱਕ ਆ ਸਾਹਮਣੇ ਪਿੰਡ ਆ ਨਾ, ਤੇ ਪਿੰਡ ਵਿੱਚ ਚਲੇ ਜਾ ਤੇ ਰਾਈ ਦੇ ਦਾਣੇ ਲੈ ਕੇ ਆ। ਉੱਠ ਕੇ ਭੱਜ ਗਈ। ਆਵਾਜ਼ ਦਿੰਦੇ ਮਹਾਤਮਾ ਬੁੱਧ ਜੀ ਕਹਿਣ ਲੱਗੇ ਬੇਟਾ ਗੱਲ ਸੁਣ। ਕਹਿੰਦੇ ਦੱਸੋ। ਰਾਈ ਦੇ ਦਾਣੇ ਲਿਆਉਣੇ ਆ ਤੇ ਰਾਈ ਦੇ ਦਾਣੇ ਉਸ ਘਰੋਂ ਲਿਆਉਣੇ ਆ ਜਿੱਥੇ ਕਦੇ ਵੀ ਕਿਸੇ ਦੀ ਮੌਤ ਨਾ ਹੋਈ ਹੋਵੇ। ਹੁਣ ਜਾਂਦੀ ਆ, ਘਰ ਘਰ ਜਾਂਦੀ ਆ, ਰਾਈ ਦੇ ਦਿਓ, ਰਾਈ ਜਿੰਨੀ ਮਰਜ਼ੀ ਲੈ ਜਾਓ। ਜਦੋਂ ਪੁੱਛਦੀ ਆ ਨਾ, ਤੁਹਾਡੇ ਘਰ ਕਦੇ ਕੋਈ ਮਰਿਆ ਤਾਂ ਨਹੀਂ ਸੀ? ਕਿਸੇ ਦੇ ਕੋਈ, ਕਿਸੇ ਦਾ ਕੋਈ, ਕਿਸੇ ਦਾ ਕੋਈ, ਸਾਰਾ ਪਿੰਡ ਛਾਣ ਮਾਰਿਆ, ਕੋਈ ਐਸਾ ਘਰ ਨਹੀਂ ਲੱਭਿਆ ਜਿੱਥੇ ਸੱਦਾ ਨਹੀਂ ਆਉਂਦਾ। ਵਾਪਸ ਆ ਗਈ, ਕਹਿੰਦੇ ਕਿ ਸਮਝ ਆ ਗਈ ਹੈ। ਗੁਰੂ ਮਹਾਰਾਜ ਕਹਿੰਦੇ ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਤੇ ਕਰਨਾ ਕੀ ਆ? ਸੱਦਣ ਹਾਰਾ ਸਿਮਰੀਐ। ਉਹਨੂੰ ਯਾਦ ਕਰੋ ਜਿਹੜਾ ਸੱਦਾ ਦੇ ਰਿਹਾ ਨਾ। ਆ ਬਾਣੀ ਪੜ੍ਹਦੇ ਆ, ਗੁਰੂ ਅਮਰਦਾਸ ਜੀ ਦੇ ਪੜਪੋਤਰੇ ਨੇ ਸਤਿਗੁਰ ਦੀ ਵਸੀਅਤ ਲਿਖੀ ਹੈ। ਗੁਰੂ ਅਮਰਦਾਸ ਜੀ ਦੇ ਸੁਪੁੱਤਰ ਬਾਬਾ ਮੋਹਰੀ ਜੀ, ਉਹਨਾਂ ਦੇ ਪੁੱਤਰ ਸਨ ਆਨੰਦ ਜੀ, ਉਹਨਾਂ ਦੇ ਪੁੱਤਰ ਸਨ ਬਾਬਾ ਸੁੰਦਰ ਜੀ, ਜਿਨ੍ਹਾਂ ਦੀ ਬਾਣੀ ਹੈ 923 ਅੰਕ ਦੇ ਉੱਪਰ। ਉਸ ਬਾਣੀ ਦਾ ਨਾਮ ਹੀ ਸੱਦ ਹੈ। ਸੱਦ ਮਤਲਬ ਸੱਦਾ, ਰਾਮਕਲੀ ਰਾਗ ਦੇ ਵਿੱਚ ਹੈ। ਗੁਰੂ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਜਿਹੜਾ ਸੱਦ ਰਿਹਾ ਨਾ, ਤੇ ਉਹਨੂੰ ਯਾਦ ਕਰੋ। ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਅਵਨ। ਇਹ ਤੇ ਦੇਹ ਦਾ ਅਰਥ ਹੈ ਦਿਨ, ਉਹ ਦਿਨ ਨੇੜੇ ਆ ਰਿਹਾ, ਸੋ ਦਿਨ ਆਵਣ ਲੱਗਾ, ਉਹ ਨੇੜੇ ਦਿਨ ਆ ਰਿਹਾ। ਕਾਹਦਾ? ਮੌਤ ਦਾ। ਇਸ ਕਰਕੇ ਕਰਨਾ ਕੀ ਹੈ? ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ, ਹਉ ਵਾਰੀ ਜਾਉ ਜਿਤ ਸੁਹੇਲੇ, ਸਦਾ ਸੁਖ ਹੋਏ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।